ਮੇਰਾ ਨਾਮ ਕਿਰਨਜੀਤ ਕੌਰ ਹੈ ਜੀ।
ਹੂੰ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਿਉਂਕਿ ਮੈਂ ਆਪਣੀ ਜੋਬ 'ਤੇ ਸੀ, ਪ੍ਰੋਪਰ ਜੋਬ ਕਰਦੀ ਹਾਂ, ਇਸ ਕਰਕੇ ਇਹਨਾਂ ਨੇ ਸਾਡੇ 'ਤੇ ਵੀ ਪਰਚਾ ਦਰਜ ਕਰਿਆ। ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਅਤੇ ਇਸ ਸੰਘਰਸ਼ ਲਈ ਅੱਗੇ ਹੋਣ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਪਿੰਡ ਕੋਟਦੁੰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਮਾਮਲਾ ਦਰਜ ਤੁਹਾਡੇ ਤੇ ਵੀ ਕਰ ਦਿੱਤਾ ਗਿਆ?
ਹਾਂਜੀ, ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ ਇਹੀ ਬੇਨਤੀ ਕਰਦੇ ਹਾਂ ਬਾਈ, ਦੁੱਖ ਸਾਨੂੰ ਆਪਦੇ ਉੱਤੇ ਪਰਚੇ ਦਾ ਨਹੀਂ ਹੈਗਾ ਜਿੰਨੀਆਂ ਸਾਡੀਆਂ ਭੈਣਾਂ ਦਾ ਦੁੱਖ ਹੈ। ਜਿਹੜਾ ਭੈਣਾਂ ਦਾ ਦੁੱਖ ਆ ਬਾਈ ਸਾਨੂੰ ਬਹੁਤ ਸਤਾ ਰਿਹਾ। ਸਾਡੇ 'ਤੇ ਚਾਹੇ ਚਾਰ ਪਰਚੇ ਹੋਰ ਦੇ ਦੇ, ਸਾਨੂੰ ਦੁੱਖ ਨਹੀਂ ਸੀ, ਪਰ ਜੇ ਸੱਚਾ ਪਰਚਾ ਹੁੰਦਾ ਨਾ, ਸੱਚਾ ਪਰਚਾ ਝੱਲਿਆ ਜਾਂਦਾ ਬਾਈ, ਝੂਠਾ ਪਰਚਾ ਦਿੱਤਾ। ਅਸੀਂ ਜਿੱਦੇ ਤਿੰਨ ਤਰੀਕ ਨੂੰ ਅਸੀਂ ਚੱਕੇ ਗਏ, ਬਾ ਪਹਿਲਾਂ ਮੁਗਵਾਲ ਤੋਂ ਚੱਕ ਕੇ ਸਾਨੂੰ ਬਾਲੀਏ ਥਾਣੇ 'ਚ ਰੱਖਿਆ ਗਿਆ। ਉੱਥੇ ਅੱਠ ਸਾਢੇ ਅੱਠ ਵਜੇ ਸਾਨੂੰ ਉੱਥੋਂ ਕੱਢਿਆ ਗਿਆ, ਠੀਕ ਹੈ। ਸਾਰਾ ਸਾਡਾ ਰਿਕਾਰਡ ਆ ਜਿਹੜਾ ਉੱਥੇ ਪਿਆ। ਸਾਡਾ ਪਰਚਾ ਜਿਹੜਾ ਦਿੱਤਾ ਇਹਨਾਂ ਨੇ ਧਨੌਲੇ ਥਾਣੇ 'ਚ ਦਿੱਤਾ, ਠੀਕ ਹੈ। ਨਾਲ ਕੁੜੀਆਂ 'ਤੇ ਜਿਹੜੀ ਭਾਨੇ ਦੀ ਭੈਣ ਹੈ, ਉਹ ਇੱਕ ਟੀਚਰ ਲੱਗੀ ਹੋਈ ਆ, ਉਹ ਸਕੂਲ ਦੇ ਵਿੱਚ ਉਹਦੇ ਪੜ੍ਹਾਉਣ ਗਈ ਸੀ ਅਤੇ ਉਹ 'ਤੇ ਵੀ ਪਰਚਾ ਦਿੱਤਾ। ਇੱਕ ਭੈਣ ਪਟਿਆਲੇ ਬੈਠੀ ਆ, ਉਹ 'ਤੇ ਬੈਠੀ ਦੀ ਪਰਚਾ ਦਿੱਤਾ। ਡੈਡੀ ਸੀ ਉਹਦਾ ਘਰੇ ਸੀ ਉਹਦਾ, ਉਹਦਾ ਵੀ ਪਰਚਾ ਦਿੱਤਾ। ਸਾਰੇ ਝੂਠੇ ਪਰਚੇ ਦਿੱਤੇ ਨੇ ਬਾਈ। ਇਹ ਸਾਰੀ ਹਕੀਕਤ ਤੁਹਾਡੇ ਸਾਹਮਣੇ ਆ, ਕੋਈ ਕੋਈ ਡਰਾਮੇਬਾਜ਼ੀ ਨਹੀਂ ਇਹਦੇ 'ਚ, ਕੁਛ ਨਹੀਂ ਹੈਗਾ। ਤੁਹਾਡੇ ਜਿਹੜਾ ਹੈਗੀ ਆ ਹਕੀਕਤ ਤੁਹਾਡੇ ਸਾਹਮਣੇ ਚੱਲ ਰਹੀ ਆ। ਅਸੀਂ ਕੱਲੀ ਕੱਲੀ ਅਪਡੇਟ ਇਸ ਕਰਕੇ ਦੇ ਰਹੇ ਹਾਂ ਵੀ ਕੱਲ੍ਹ ਨੂੰ ਕੱਲ੍ਹ ਨੂੰ ਸਾਨੂੰ ਕਿਤੇ ਨੀਵੀਂ ਨਾ ਪਾਉਣੀ ਪੈ ਜੇ ਯਾਰ। ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਭਾਈਆਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਇਨਸਾਫ ਦਾ ਸਾਥ ਦੇਣ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਬਾਈ।
ਮੇਰਾ ਨਾਮ ਕਿਰਨਜੀਤ ਕੌਰ ਹੈ ਜੀ।
ਹੂੰ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਿਉਂਕਿ ਮੈਂ ਆਪਣੀ ਜੋਬ 'ਤੇ ਸੀ, ਪ੍ਰੋਪਰ ਜੋਬ ਕਰਦੀ ਹਾਂ, ਇਸ ਕਰਕੇ ਇਹਨਾਂ ਨੇ ਸਾਡੇ 'ਤੇ ਵੀ ਪਰਚਾ ਦਰਜ ਕਰਿਆ। ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਅਤੇ ਇਸ ਸੰਘਰਸ਼ ਲਈ ਅੱਗੇ ਹੋਣ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਪਿੰਡ ਕੋਟਦੁੰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਮਾਮਲਾ ਦਰਜ ਤੁਹਾਡੇ ਤੇ ਵੀ ਕਰ ਦਿੱਤਾ ਗਿਆ?
ਹਾਂਜੀ, ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ ਇਹੀ ਬੇਨਤੀ ਕਰਦੇ ਹਾਂ ਬਾਈ, ਦੁੱਖ ਸਾਨੂੰ ਆਪਦੇ ਉੱਤੇ ਪਰਚੇ ਦਾ ਨਹੀਂ ਹੈਗਾ ਜਿੰਨੀਆਂ ਸਾਡੀਆਂ ਭੈਣਾਂ ਦਾ ਦੁੱਖ ਹੈ। ਜਿਹੜਾ ਭੈਣਾਂ ਦਾ ਦੁੱਖ ਆ ਬਾਈ ਸਾਨੂੰ ਬਹੁਤ ਸਤਾ ਰਿਹਾ। ਸਾਡੇ 'ਤੇ ਚਾਹੇ ਚਾਰ ਪਰਚੇ ਹੋਰ ਦੇ ਦੇ, ਸਾਨੂੰ ਦੁੱਖ ਨਹੀਂ ਸੀ, ਪਰ ਜੇ ਸੱਚਾ ਪਰਚਾ ਹੁੰਦਾ ਨਾ, ਸੱਚਾ ਪਰਚਾ ਝੱਲਿਆ ਜਾਂਦਾ ਬਾਈ, ਝੂਠਾ ਪਰਚਾ ਦਿੱਤਾ। ਅਸੀਂ ਜਿੱਦੇ ਤਿੰਨ ਤਰੀਕ ਨੂੰ ਅਸੀਂ ਚੱਕੇ ਗਏ, ਬਾ ਪਹਿਲਾਂ ਮੁਗਵਾਲ ਤੋਂ ਚੱਕ ਕੇ ਸਾਨੂੰ ਬਾਲੀਏ ਥਾਣੇ 'ਚ ਰੱਖਿਆ ਗਿਆ। ਉੱਥੇ ਅੱਠ ਸਾਢੇ ਅੱਠ ਵਜੇ ਸਾਨੂੰ ਉੱਥੋਂ ਕੱਢਿਆ ਗਿਆ, ਠੀਕ ਹੈ। ਸਾਰਾ ਸਾਡਾ ਰਿਕਾਰਡ ਆ ਜਿਹੜਾ ਉੱਥੇ ਪਿਆ। ਸਾਡਾ ਪਰਚਾ ਜਿਹੜਾ ਦਿੱਤਾ ਇਹਨਾਂ ਨੇ ਧਨੌਲੇ ਥਾਣੇ 'ਚ ਦਿੱਤਾ, ਠੀਕ ਹੈ। ਨਾਲ ਕੁੜੀਆਂ 'ਤੇ ਜਿਹੜੀ ਭਾਨੇ ਦੀ ਭੈਣ ਹੈ, ਉਹ ਇੱਕ ਟੀਚਰ ਲੱਗੀ ਹੋਈ ਆ, ਉਹ ਸਕੂਲ ਦੇ ਵਿੱਚ ਉਹਦੇ ਪੜ੍ਹਾਉਣ ਗਈ ਸੀ ਅਤੇ ਉਹ 'ਤੇ ਵੀ ਪਰਚਾ ਦਿੱਤਾ। ਇੱਕ ਭੈਣ ਪਟਿਆਲੇ ਬੈਠੀ ਆ, ਉਹ 'ਤੇ ਬੈਠੀ ਦੀ ਪਰਚਾ ਦਿੱਤਾ। ਡੈਡੀ ਸੀ ਉਹਦਾ ਘਰੇ ਸੀ ਉਹਦਾ, ਉਹਦਾ ਵੀ ਪਰਚਾ ਦਿੱਤਾ। ਸਾਰੇ ਝੂਠੇ ਪਰਚੇ ਦਿੱਤੇ ਨੇ ਬਾਈ। ਇਹ ਸਾਰੀ ਹਕੀਕਤ ਤੁਹਾਡੇ ਸਾਹਮਣੇ ਆ, ਕੋਈ ਕੋਈ ਡਰਾਮੇਬਾਜ਼ੀ ਨਹੀਂ ਇਹਦੇ 'ਚ, ਕੁਛ ਨਹੀਂ ਹੈਗਾ। ਤੁਹਾਡੇ ਜਿਹੜਾ ਹੈਗੀ ਆ ਹਕੀਕਤ ਤੁਹਾਡੇ ਸਾਹਮਣੇ ਚੱਲ ਰਹੀ ਆ। ਅਸੀਂ ਕੱਲੀ ਕੱਲੀ ਅਪਡੇਟ ਇਸ ਕਰਕੇ ਦੇ ਰਹੇ ਹਾਂ ਵੀ ਕੱਲ੍ਹ ਨੂੰ ਕੱਲ੍ਹ ਨੂੰ ਸਾਨੂੰ ਕਿਤੇ ਨੀਵੀਂ ਨਾ ਪਾਉਣੀ ਪੈ ਜੇ ਯਾਰ। ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਭਾਈਆਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਇਨਸਾਫ ਦਾ ਸਾਥ ਦੇਣ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਬਾਈ।